ਸਰਕਾਰੀ ਮੁਲਾਜ਼ਮ ਹੈ ਹੀ ਨਹੀਂ ਸਰਕਾਰ ਕਦੋਂ ਤੇ ਬਸ ਅਸੀਂ ਕਿਤੇ ਕਿਤੇ ਜਾਣਾ ਨਹੀਂ ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ ਇਹ ਗਲਤ ਗੱਲ ਹੈ ਬਿਲਕੁਲ
ਫਿਰ ਤੁਸੀਂ ਸਾਡਾ ਕੋਈ ਮੈਡਮ ਖਰਾਬ ਕਰੇ ਕਿਸੇ ਨੇ ਕਿਤੇ ਜਾਣਾ ਕਿਸੇ ਨੇ ਕਿਤੇ ਜਾਣਾ
ਮੈਡਮ ਤੁਹਾਡੀ ਫਿਰ ਸ਼ਿਕਾਇਤ
ਗਲਤ
ਫਿਰ ਮੈਡਮ ਇਹ ਤੁਹਾਡੇ
ਆਪਾਂ ਕਰਦੇ ਆ ਤੁਹਾਡੇ ਕਰਕੇ
ਤੁਸੀਂ ਗੱਲ ਕੀਤੀ ਹਾਂਜੀ ਪਲੀਜ਼
ਤੁਹਾਡੇ
ਮੈਡਮ ਮੇਰੀ
ਕਰੋ
ਕਰਕੇ ਹੋ ਰਿਹਾ ਸਭ
ਅੱਗੇ ਅਪਾਇੰਟਮੈਂਟ ਹੈ ਮੈਂ ਕੈਨੇਡਾ ਵਾਸਤੇ ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ ਮੈਂ ਤੁਹਾਨੂੰ ਛੱਡਣਾ ਨਹੀਂ ਜੇ ਇਹ ਗੱਲ ਵੀ ਸੋਚ ਲਿਓ ਤੁਸੀਂ ਬਹਿ ਕੇ ਲਿਆਓ ਦੋ ਆਪਣਾ ਨੰਬਰ ਦੋ ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ ਇਹ ਤਰੀਕਾ ਥੋੜਾ ਆ ਕੇ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ ਕਿੰਨਾ ਨੰਬਰ ਕਿੰਨਾ
ਕੋਈ ਗੱਲ ਨਹੀਂ ਮੇਰਾ ਨੰਬਰ ਨੋਟ ਕਰ ਲਓ ਜਿੱਥੇ ਬੁਲਾਉਣਾ ਮੈਨੂੰ ਬੁਲਾ ਲਓ 7 triple 7 triple 7 ਮੈਂ ਨੰਬਰ ਦੇ
ਰਿਕਾਰਡਿੰਗ ਕਰੋ ਤੁਸੀਂ
7 ਟ੍ਰਿਪਲ ਆ ਕਿਉਂ ਛੱਡਿਆ ਯਾਰ ਛੱਡ ਦੋ ਲੇਟ ਹੋਣਗੇ ਸਾਰੇ ਹੋਣਗੇ 7 triple 8 7 triple 8 608 703 3
ਕਿੰਨਾ ਉਹ ਇੱਕ ਮਿੰਟ ਭੈਣ ਜੀ ਮੈਨੂੰ ਇਹਨਾਂ ਸਹੀ ਕਰਨ ਹਾਂ ਹਾਂ ਕਿੰਨਾ 7 ਹਾਂ। 608 70
ਫੋਨ ਲਾ ਕੇ ਵੇਖ ਲਓ
ਜਿਹੜੇ ਮਰਜ਼ੀ ਥਾਣੇ ਬੁਲਾ ਲਓ ਜਿਹੜੇ ਮਰਜ਼ੀ
ਆਹੋ ਥਾਣੇ ਕੀ ਬੁਲਾ ਰਹੇ ਹੁਣੇ ਹੀ ਬੁਲਾਉਂਦੇ ਆ ਇਹ ਤਰੀਕਾ ਥੋੜਾ ਵੀ
ਬੁਲਾਓ ਜੀ ਬੁਲਾਓ ਉਹ ਨਹੀਂ ਛੱਡਣਾ ਯਾਰ ਗੱਲ ਹੈ ਕੋਈ
ਆ ਡਰਾਈਵਰ ਕਨੈਕਟਰ ਦੀ
ਕੋਈ ਗੱਲ ਨਹੀਂ ਹੋ ਲੈਣ ਦੋ ਕੋਈ ਗਲਤੀ ਹੈ ਨਹੀਂ ਚਲਦੀ ਬੱਸ ਤੇ ਚੜੀ ਆ ਮੈਂ
ਨਾ ਡਰਾਈਵਰ ਦੀ ਗਲਤੀ ਮੈਡਮ
ਤੇ ਮੈਂ
ਉਹ ਲੇਟ ਹੋਣਗੇ ਅਗਲੇ ਮੇਰੇ ਪਿੱਛੇ
ਹਾਂ ਤਾਂ ਆਪ ਆਪੇ ਮੰਨਣ ਦੇ ਚੱਲਦੀ ਤੇ ਚੜੀ ਆ ਮੈਂ ਕੀ ਹੋਇਆ ਤੁਹਾਨੂੰ ਗੱਲ ਕੁਛ ਨਹੀਂ ਤਾਂ ਤੁਹਾਡੀ ਗਲਤੀ ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ ਉਹਨੇ ਕੀ ਮਿਸਬਿਹੇਵ ਕੀਤਾ ਗੱਲਾਂ ਨਹੀਂ ਘਵਾਈ ਜਾਂਦਾ ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਦਾ ਤਾਂ ਨੰਬਰ ਵੀ ਸਹੀ
ਕੋਈ ਗੱਲ ਨਹੀਂ। ਮੈਂ ਅਗਰ ਲੱਗ ਜਾਂਦੀ ਫੇਰ ਇਹ ਤੁਹਾਡਾ ਇਹ ਤੁਹਾਡਾ ਨੰਬਰ ਹੈ ਗੱਲਾਂ ਘੁਮਾਈ ਕਰੋ ਸਰ ਤੁਸੀਂ ਜਿੱਥੇ ਲਗਾਉਣਾ
ਲਿਖ ਲਿਆ ਤੂੰ ਸਾਡਾ ਨੰਬਰ ਵੀ ਲਿਖਿਆ
ਆ ਕਿ ਨਹੀਂ
ਮੈਂ ਕਿਉਂ ਗਲਤ
ਜਿੱਥੇ ਪਾਉਣਾ ਪਹੁੰਚਾ ਸਾਨੂੰ ਬੁਲਾ ਸਾਨੂੰ ਇਹ ਥੋੜੀ ਆਪਣੀ ਗਲਤੀ ਨਾਲ ਠੀਕ ਰੱਖੇ ਸਿਰ ਤੇ ਫੋੜ ਦੋ ਤੁਸੀਂ ਮੈਂ ਆਪ ਕਹਿੰਦਾ
ਰੁਕੋ ਯਾਰ
ਦੋਵੇਂ ਜਾ
ਕਿ ਮੈਂ ਕੱਲ ਚੱਲਦੀ ਬੱਸ ਚੜਿਆ ਮੈਂ
ਸਾਡੇ ਨੰਬਰ ਲੈ ਲਓ ਸਾਰਿਆਂ ਦੇ ਅਸੀਂ ਕਰਦੇ ਗੱਲ
ਆ ਮੈਂ ਟਿਕਟ ਤੋਂ ਮਗਰ ਆਪਣਾ ਨੰਬਰ ਦੇ ਦੇਣਾ ਮੈਨੂੰ ਦੱਸ ਨਹੀਂ ਦੇਣਾ ਮੈਂ ਚੰਡੀਗੜ੍ਹ ਹੀ ਰਹਿਣਾ ਮੈਂ ਰੋਜ਼ ਉੱਥੇ ਰਹੀਦਾ
ਬਸ
ਅਸੀਂ ਵੀ ਉੱਥੇ ਹੀ ਰਹਿੰਦੇ
ਮੈਨੂੰ ਸਾਰੇ ਹੀ ਦੇ ਰਹੇ ਕੋਈ ਉਹ ਗੱਲ ਥੋੜਾ
ਹਾਂ ਅਰੇ ਕਿਸੇ ਗੱਲ ਨੂੰ ਰਿਅਲਾਈਜ਼ ਕਰੇ ਚਲੋ ਠੀਕ ਆ ਉਹ ਚਲੋ ਜੋ ਵੀ ਹੋ ਗਿਆ ਠੀਕ ਆ ਤੁਸੀਂ ਛੱਡੋ ਇਸ ਗੱਲ ਨੂੰ ਚਲੋ
ਹਾਂ ਫੇਰ ਵੇਖੀ ਤੂੰ ਚੰਡੀਗੜ੍ਹ ਖੜੋ ਉਹ ਚੜਾ ਕੇ
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ ਮੈਂ
ਮੈਡਮ ਮੇਰੀ ਅੱਗੇ ਅਪਾਇੰਟਮੈਂਟ ਜੇ ਤੁਹਾਡੇ ਚੱਕਰਾਂ 'ਚ
ਮੈਡਮ ਜੀ ਲੇਟ ਹੋ ਰਹੇ
ਗਲਤੀ ਮੰਨ ਲਾਂ
ਲੇਟ ਹੁੰਦੇ ਮੈਂ ਨਹੀਂ ਯਕੀਨ ਆਉਂਦਾ ਕਾਗਜ਼ ਵੇਖ ਲਓ ਮੈਂ ਝੂਠ ਨਹੀਂ ਮਾਰਿਆ
ਸਾਨੂੰ ਕੋਈ ਪਰਸਨਲ ਕੰਮ ਆ ਹੈ
ਸਾਰਿਆਂ ਨੂੰ ਕੰਮ ਹੈ ਸਰ ਮੈਂ ਵੀ ਕੰਮ
ਇੱਥੇ ਪਏ ਆ
ਤੁਹਾਨੂੰ ਕੰਮ ਨਾ ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ
ਦੂਗਾ ਯਾਰ ਪਹਿਲੇ ਇਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ ਕਹੀ
ਡਰਾਈਵਰ ਦੀ ਗਲਤੀ ਦੱਸੋ ਕੀ ਆ ਉਹਨੇ ਕੀ ਕਰਤਾ ਦੱਸੋ ਮੈਨੂੰ ਕਰੇ- ਕੀ ਕਰਤਾ ਉਹਨੇ ਦੱਸੋ ਮੈਨੂੰ
ਮਿਸਬਿਹੇਵ ਕੀਤਾ ਇਹਨੇ ਕਿਹਾ ਸੌਰੀ ਕਹਿਣ ਕਿ ਚੱਲ ਵੀਰ ਸੌਰੀ ਹੋ ਗਈ ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ ਇਹ ਕੀ ਤਰੀਕਾ ਹੋਇਆ ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਮਿਸਬਿਹੇਵ
ਸੌਰੀ ਸੌਰੀ ਵਾਲਾ ਕੰਮ ਨਹੀਂ ਹੋਣਾ
ਉਹਨੇ ਮਿਸਬਿਹੇਵ ਕੀਤਾ ਉਹਨੇ ਲੂਜ਼ ਟਾਕਿੰਗ ਕੀਤੀ ਮੈਨੂੰ ਇਹ ਤਾਂ ਦੱਸ ਦਿਓ
ਕੀਤਾ ਆ ਆ ਮੈਂ ਮਿਸਬਿਹੇਵ ਕਰਦਾ ਹੁਣ ਆ ਮੈਂ ਕਰਦਾ ਪਿਆ ਵਾਂ। ਇਹਨੂੰ ਬੋਲੋ ਕਰੋ ਜਿੰਨੂੰ ਫੋਨ ਕਰਨਾ ਜੋ ਕਰਨਾ ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ।
ਪਰ ਹੋ ਜਾਓ ਤੁਸੀਂ ਲੇਟ ਹੋ ਜਾਓ ਲੇਟ ਹੋ ਆਪਾਂ ਤਾਂ ਸਿਰਫ ਸਿਰਫ ਡਿਪੂ ਗਏ ਹਾਂ
ਭੈਣ ਜੀ ਤੁਸੀਂ ਚੜੇ ਗਲਤ ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ ਉਹਨੇ ਕੀ ਮਿਸਬਿਹੇਵ ਕੀਤਾ ਇਹਨੂੰ ਕਹਿੰਦੇ ਮਿਸਬਿਹੇਵ ਕਰਨਾ ਹੁਣ ਮੈਨੂੰ ਤਾਂ ਬੱਸ ਥੱਲੇ ਲਾ ਕੇ ਵਿਖਾ ਤੂੰ ਕਰ ਰਿਹਾ ਹੋ ਕਰ ਰਿਹਾ ਤੂੰ ਮੈਨੂੰ ਲਾ ਕੇ ਵਿਖਾ ਥੱਲੇ ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਏ ਤੇ ਤੈਨੂੰ ਫਿਰ ਪਤਾ ਲੱਗੂ ਕਿਹਦੇ ਨਾਲ ਪੰਗਾ ਪਿਆ ਮੇਰੀ ਗੱਲ ਸੁਣ ਲੈ ਸਾਹਮਣੇ ਕਾਗਜ਼ ਪਈ ਮੇਰੇ ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ ਜੇ ਮੈਂ ਲੇਟ ਹੋ ਗਿਆ ਉਹ ਤੂੰ ਭੈਣ ਚੁੱਪ ਕਰ ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ
ਮੈਂ ਕੁਝ ਵੀ ਨਹੀਂ ਕਹਿ ਰਹੀ ਹੁਣ ਥੋੜੀ ਦੇਰ ਤੱਕ ਰਿਕਾਰਡਿੰਗ ਇਹਨਾਂ ਦੀ ਕਰੋ ਸਰ ਇਹ ਬੋਲ ਰਹੇ ਮੈਂ ਬੋਲ ਰਹੀ ਤੁਹਾਨੂੰ ਮੈਂ ਨੰਬਰ ਦੇਤਾ ਸਭ ਕੁਝ ਦੇਤਾ ਬਸ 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 ਕਰੋ ਬਸ ਕਰੋ ਬਸ ਕਰੋ
ਸਹੀ ਗੱਲ
ਯਾਰ ਅਸੀਂ ਘਰੋਂ ਸੱਤ ਸੱਤ ਵਜੇ ਨਿਕਲੇ ਆ ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਂਦੇ ਬਹਿ ਗਏ
ਹਾਂ
ਉਹ ਮੈਂ ਉਹੀ ਤੇ ਕਹਿੰਦੇ ਥੱਲੇ ਉਤਾਰੋ ਜਾਂ
ਬਾਦਸ਼ਾਹ ਤੇ ਤੇ
ਯਾਰ ਉਹਦੀ ਅਪਾਇੰਟਮੈਂਟ ਹੈ ਯਾਰ ਅੰਬੈਸੀ ਦੀ ਅਪਾਇੰਟਮੈਂਟ
ਇਹਨੂੰ ਕਹੋ ਸੌਰੀ ਮੰਗੇ ਫਿਰ ਸੌਰੀ ਵੀ ਨਹੀਂ ਮੰਗਣੀ
ਥੱਲੇ ਉਤਰ ਜਾਂਦੀ ਹਾਂ ਜੀ ਮੈਂ ਥੱਲੇ ਉਤਰ ਜਾਂਦੀ
ਉਹਦੀ ਯਾਰ ਬਾਈ ਜੀ ਜਿਹੜੇ ਖੜੇ
ਫਿਰ ਉਤਰੋ ਥੱਲੇ ਉਤਰੋ ਫਿਰ ਥੱਲੇ ਉਤਰੋ ਫਿਰ
ਹਾਂ। ਬਸ ਨੰਬਰ ਦੇ ਦਿਓ ਸਰ ਆਪਣਾ ਮੈਂ ਮੈਂ
ਆਈ ਨਹੀਂ ਦਿੰਦੇ
ਐਵੇਂ ਹੀ ਗਾਹ ਪਾਇਆ ਫੜ ਕੇ ਬੇੜਾ ਬੇਵਜਾ ਇੱਕ
ਨਹੀਂ ਦਿੰਦੇ
ਨਹੀਂ ਇੱਕ ਮਿੰਟ
ਤਾਂ ਗਲਤੀ ਕੀਤੀ ਹੀ ਨਹੀਂ
ਨਹੀਂ ਦਿੰਦੇ ਜੋ ਕਰਨਾ ਕੰਮ ਨਹੀਂ ਦਿੰਦੇ
ਇੱਕ ਮਿੰਟ ਇੱਕ ਮਿੰਟ, ਇਸ ਤਰ੍ਹਾਂ ਨਹੀਂ ਯਾਰ ਇਸ ਤਰ੍ਹਾਂ ਇਸ ਤਰ੍ਹਾਂ ਨਹੀਂ ਫਿਰ ਬੱਸ ਲੇਟ ਹੋਏਗੀ ਤਾਂ ਸਾਰੀ ਨਹੀਂ ਮੈਂ ਨੰਬਰ ਹੀ ਮੰਗਿਆ
ਕੁਲਫੀ ਬਣਾਉਣੀ ਹੈ ਫਿਰ ਤਰੀਕਾ ਹੋ ਗਈ ਹੈ ਇੱਡੀ ਸਾਰੀ ਬੱਸ ਬੈਠੀ ਬੋਲਣ ਦੀ ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਇਹਨਾਂ ਲੱਗਾ ਮੈਂ ਦਿੱਲੀ ਪਹੁੰਚਣਾ ਹਾਂ ਮੈਂ ਜੀ
ਮੈਂ ਬਸ ਤੂੰ ਕਰਾਂ ਇਹਨੂੰ ਚੁੱਪ ਕਰਾ ਇਹਨੂੰ ਥੱਲੇ ਲਾ ਫਿਰ ਬਸ ਕਰੋ ਬਸ ਕਰੋ ਮਰਨ ਨੂੰ ਆਪ ਹੀ ਇਹਨੂੰ ਬੁਲਾ ਹੁਣ ਬੁਲਾ ਇਹਨੂੰ ਕਿਹਨੂੰ ਕਿਹਨੂੰ ਬੁਲਾਉਣਾ ਈ? ਬੁਲਾ ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ
ਚੱਲੇ
ਓ ਯਾਰ ਭਾਜੀ ਭਾਜੀ ਕੀ ਕਰੇ ਭੈਣ 15 ਮਿੰਟ ਖਰਾਬ ਕਰਤੇ ਆ।
ਉਹ ਬਾਈ ਜੀ ਤੁਰੀ ਜਾਂਦੀ ਬੱਸ ਤੇ ਚੜੀ ਜਾਂਦੇ ਆ ਫਿਰ
ਓਏ ਗਲਤੀ ਤੇ ਹੈਗੀ ਆ
ਤੂੰ ਚੁੱਪ ਕਰਕੇ ਬਹਿ ਜਾ ਯਾਰ
ਸਾਨੂੰ ਗਲਤ
ਕੋਈ ਗੱਲ ਨਹੀਂ
ਤੈਨੂੰ ਨਹੀਂ ਪਤਾ ਇਹ ਗੱਲ ਦਾ।
ਓ ਬਾਈ 100 ਨੰਬਰ ਚੱਲਦਾ ਨਹੀਂ ਪਿਆ ਹੋਰ ਕਿਹੜਾ ਚੱਲੂਗਾ
ਮੈਂ ਕਰ ਦਿੰਦੀ ਹਾਂ ਸਰ ਮੈਂ ਕਰ
ਕਰ ਕਰ ਤੂੰ ਆਪਣਾ ਕਰ ਤੂੰ ਕਰਦਾ 100 ਨੰਬਰ ਹੀ ਚੱਲਦਾ ਵਾ ਹੋਰ ਕਿਹੜਾ ਚੱਲੂ?
ਇੱਕ ਮਿੰਟ
112 112
ਇੱਕ ਇੱਕ ਸੌ ਬਾਰਾਂ
ਇਸ ਤਰ੍ਹਾਂ ਨਹੀਂ ਹੁੰਦਾ ਤੂੰ ਤੂੰ
100
ਬਾਰਾਂ ਆ ਮੈਂ ਸਾਹਿਬ ਨਾਲ ਕਰਦਾ
ਮੈਂ ਕੁਝ ਬੋਲ ਨਹੀਂ ਰਹੀ ਤੂੰ ਤੜਾਕ ਕਰਕੇ ਅਗਲੇ ਮੇਰੇ ਨਾਲ ਗੱਲ
ਉਹ ਤੇ
ਡੀਸੀ ਸਾਹਿਬ ਨਾਲ
ਕਰੇ ਮੈਂ ਇੱਕ ਵੀ ਵਰਡ ਨਹੀਂ ਬੋਲੀ
ਤੂੰ ਤੜਾਕ ਫਿਰ ਕਰਨੀ ਆ। ਮੈਂ ਮੈਂ ਰਿਸ਼ਤੇਦਾਰੀ ਨਿਭਾਉਣੀ ਇੱਥੇ ਬਹਿ ਕੇ।
ਮੈਂ
ਕਿੱਥੇ ਲੱਗੇ ਜੀ
ਕੋਈ ਗੱਲ
ਪਹਿਲੇ ਪਹਿਲੇ ਤੂੰ
ਤੁਹਾਡੇ ਨੂੰ ਸੂਚਿਤ ਕਰਤਾ
ਤੁਸੀਂ ਕਿੱਥੇ ਲੱਗੋ ਤੁਸੀਂ ਕਿੱਥੇ ਲੱਗੇ ਜੀ?
ਤਮੀਜ਼ ਨਾਲ ਗੱਲ ਕੀਤੀ ਸਭ ਕੁਝ।
ਦੱਸੋ ਮੈਨੂੰ।
ਕੋਈ ਗੱਲ ਨਹੀਂ, ਇੱਕ ਮਿੰਟ ਕੋਈ ਗੱਲ ਨਹੀਂ
ਹੈਂ? ਦੱਸੋ ਕਿੱਥੇ ਕਿੱਥੇ ਲੱਗੇ ਜੀ
ਬਾਈ ਪਹਿਲਾਂ ਚੱਲਦੀ ਆ ਚੱਲਦੀ ਬੱਸ ਤੇ ਚੜੀਏ ਠੀਕ ਹੈ ਫਿਰ ਸਾਨੂੰ ਕਹਿੰਦੇ ਮੈਸੇਜ
ਖਲੋ ਹੁਣੇ ਹੁਣੇ
ਕਿੱਥੇ ਲੱਗੇ ਕਿੱਥੇ ਜੇ
ਵੀ ਕੀਤਾ ਫਿਰ ਅਸੀਂ 52 ਸਵਾਰੀਆਂ ਬਿਠਾਉਣੀਆਂ
ਕਰਦੇ ਸਹੀ ਡਿਪਾਰਟਮੈਂਟ ਦੱਸ ਰਹੇ ਡਿਪਾਰਟਮੈਂਟ ਵੀ ਮੈਂ ਕੰਪਲੀਟ ਕਰ ਦੂੰ ਤੂੰ ਪਹਿਲਾਂ ਇਹਨਾਂ ਦੀ ਗੱਲ ਪੈ ਰਹੀ ਹੈ।
ਹਾਂ
ਹਾਂਜੀ ਸ਼੍ਰੀਮਾਨ ਜੀ। ਭਾਈ ਇਹ ਸਮਰਾਲਾ ਚੌਂਕ 'ਚ ਆ ਇੱਕ- ਇੱਕ ਲੇਡੀ ਆ ਬਦਤਮੀਜ਼ੀ ਕਰਕੇ ਬੈਠੀ ਆ ਜੀ। ਆਪਣੇ ਬੰਦੇ ਭੇਜੋ ਜਰਾ ਇੱਧਰ ਅਪ- ਸਰਕਾਰੀ ਬੱਸ 'ਚ ਆ, ਚੰਡੀਗੜ੍ਹ ਡਿਪੂ ਦੀ।
ਫਰੀਦਕੋਟ ਡਿਪੂ।
ਆ ਲੋ ਉਧਰ ਵੀ ਆ ਰਿਹਾ। ਭੈਣ ਜੀ ਆਪਣਾ ਨਾਮ ਕੀ ਆ?
ਨੀਤੂ ਗੌਰਵ ਨੀਤੂ ਗੌਰਵ
ਨੀਤੂ ਨੀਤੂ ਗੌਰਵ ਜੀ ਦਾ ਨਾਮ।
ਕਿੱਥੇ ਲੱਗੇ ਜੀ ਲੱਗੇ ਕਿੱਥੇ
ਕੋਈ ਗੱਲ ਨਹੀਂ ਕਿੱਥੇ ਵੀ ਨਹੀਂ ਮੈਂ ਕਿੱਥੇ ਵੀ ਨਹੀਂ
ਇਹ ਸਾਰੀ
ਗੱਲ ਤੁਸੀਂ
ਲੱਗੀ
ਸਾਰੇ ਟੱਬ- ਪੂਰੀ ਬੱਸ ਤੰਗ ਹੁੰਦੀ ਆ ਚਲਦੀ ਬੱਸ 'ਚ ਲੇਡੀ ਜਿਹੜੀ ਆ ਉੱਤੋਂ ਆ ਕੇ ਕੰਡਕਟਰ ਦੇ ਗੱਲ ਪੈ ਗਈ ਆ।
ਦੱਸ- ਤੁਸੀਂ ਦੱਸੋ ਕਿੱਥੇ ਲੱਗੇ ਜੇ ਮੈਂ ਕਰਦਾ ਫੋਨ ਤੁਸੀਂ ਦੱਸੋ ਕਿੱਥੇ ਲੱਗੇ
ਮੈਂ ਤੁਹਾਨੂੰ ਕੁਝ ਕਿਹਾ? ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਵੀ ਨਹੀਂ ਲੱਗੀ ਮੈਂ ਸਿਰਫ ਇੰਨੀ ਗੱਲ ਕਹੀ ਹੈ ਬਸ ਤੋਰ ਲਓ ਮੈਂ ਟਿੱਪੂ ਗੱਲ ਕਰ ਰਹੀ ਹਾਂ
ਹੈਂ ਅਸੀਂ ਤੇ ਲੇਟ ਹੋਣ ਡਏ ਹੁਣ ਇਹ ਤੂੰ ਥੱਲੇ ਉਤਰੋ ਥੱਲੇ ਉਤਰੋ।
ਭੇਜੋ ਆ ਆਹ ਭਾਜੀ ਸਮਰਾਲਾ ਚੌਂਕ ਤੋਂ ਕੁਛ
ਉਤਰ ਰਹੀ ਹਾਂ ਜੀ ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ ਉਤਰ
ਹਾਂ ਬਈ।
ਉਹ ਬਾਈ ਜੀ ਖੜੇ ਖੜੇ ਸਾਰੇ ਉਤਰ ਜਾਓ ਮੈਂ ਲੈ ਕੇ ਨਹੀਂ ਜਾਣੇ ਹੈਗੇ ਮੇਰੀ ਰਿਕਵੈਸਟ ਆ ਮੈਂ 52 ਸਵਾਰੀਆਂ ਲੈ ਕੇ ਜਾਣੀਆਂ।
ਆਹੋ
ਮੈਂ ਗੱਡੀ ਓਵਰਲੋਡ ਨਹੀਂ ਕਰਨੀ ਮੇਰੀ ਰਿਕਵੈਸਟ ਆ ਵੀਰੇ। ਮੈਂ ਗੱਡੀ ਓਵਰਲੋਡ ਨਹੀਂ ਕਰਨੀ ਖੜੇ ਖੜੇ ਸਾਰੇ ਉਤਰ ਜੇ ਆਪਦਾ ਜਾ ਸਕਦੇ ਆ।
ਕਾਜਲ ਤੂੰ ਨਿਕਲਣਾ ਨਿਕਲ ਜਾ ਮੈਂ ਆਉਂਗੀ ਥੋੜਾ ਨਹੀਂ ਨਹੀਂ ਨਿਕਲ ਜਾ ਕੋਈ ਦਿੱਕਤ ਨਹੀਂ
ਮੈਂ ਬੱਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ ਮੇਰੀ ਰਿਕਵੈਸਟ ਆ ਖੜੇ ਖੜੇ ਸਾਰੇ ਉਤਰ ਜਾਓ ਵੀਰ ਬਣ ਕੇ ਮੇਰੀ ਰਿਕਵੈਸਟ ਆ।
ਕੋਈ ਗੱਲ ਨਹੀਂ ਹੁਣ ਪੁਲਿਸ ਆ ਰਹੀ ਹੈ
ਸਾਡੀ ਬੱਸ ਦਾ ਚਲਾਨ ਹੁੰਦਾ।
ਖੜੇ ਵਾਲੇ ਸਾਰੇ ਉਤਰ ਜਾਓ
ਮੈਂ 48 ਸਵਾਰੀਆਂ ਲੈ ਕੇ ਜਾਣੀਆਂ ਵੀਰੇ ਮੇਰੀ ਮਿਹਨਤ ਵਾਲੀ ਗੱਲ ਆ ਰਿਕਵੈਸਟ ਆ ਮੇਰੀ ਤੁਹਾਡੇ ਮੂਹਰੇ। ਕਿਉਂਕਿ ਸਾਡਾ ਚਲਾਨ ਹੁੰਦਾ ਬਾਈ ਜੀ ਗਵਰਨਮੈਂਟ ਚਲਾਨ ਨਹੀਂ ਭਰਦੀ ਡਰਾਈਵਰ ਭਰਦਾ।
ਨਹੀਂ ਬਹੁਤ ਮਿਸਬੇਹੇਵ ਬੋਲੇ ਯਾਰ ਇਸ ਤਰ੍ਹਾਂ ਮੈਂ ਲੈ ਲਿਆ ਲੈ ਲਿਆ
ਮੇਰਾ ਨੰਬਰ ਲਓ ਆ- ਮੈਂ ਮਿਸ ਕਾਲ ਪਾਤੀ ਆ ਪਾਓ ਕੰਪਲੇਂਟ ਕਰ ਮੈਂ ਬਹੁਤ ਮਿਸਬਿਹੇਵ ਕੀਤਾ ਸ਼ਾਬਾਸ਼ ਚਲੋ ਥੱਲੇ ਆਓ ਹੁਣ ਥੱਲੇ ਉਤਰੋ ਤੁਸੀਂ ਬਿਹੇਵ ਕਰ ਲਓ ਹੁਣ ਥੱਲੇ ਉਤਰ ਜਾਓ।
ਚੜ੍ਹਦੀ ਚੜ੍ਹਦੀ ਬੱਸ ਤੇ ਚੜ੍ਹਦੀ ਬੱਸ ਤੇ ਲੋਕ ਚੜ੍ਹਦੇ ਆ ਵੀਰੇ।
ਮੈਂ ਤਾਂ ਮਿਸਬਿਹੇਵ ਕੀਤਾ।
ਤੁਸੀਂ ਉਤਰੋ ਸਰ ਪੁਲਿਸ ਆ ਰਹੀ ਮੈਂ ਤਾਂ ਐਡਮਿਟ ਕਰਕੇ ਆਉਂਦੀ ਹਾਂ
ਕਮਾਲ ਹੋ ਗਈ ਹੈ ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ ਟਿਕਟ ਤੂੰ ਹਲੇ ਲਈ ਨਹੀਂ ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ ਸਾਰੇ ਕ- ਕੰਮ ਖਰਾਬ ਕਰਨ ਲਈ ਬਹਿ ਗਏ।
ਚੜ੍ਹਦੀ ਬੱਸ
ਤਾਂ ਤਾਰੋ ਯਾ ਥੱਲੇ
ਤੂੰ ਔਰਤ ਦੇ ਆ ਗਿਆ ਔਰਤ ਰਹਿ।
ਫਿਰ ਤੂੰ ਥੋੜਾ ਮੇਰੇ ਨਾਲ ਹੱਥ ਨਹੀਂ ਲਾਇਆ मैं
ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ
ਉਹ ਤਾਈਓ ਖਪਾਂ ਉਹ
आपसे बात ਹੱਥ ਕਾਹ ਤੋਂ ਲਾ ਰਹੇ?
ਜੇ ਬਾਤ ਨਹੀਂ ਕਰ ਰਹੀ।
ਤੁਹਾਨੂੰ ਆਖ ਗੱਲ ਸੁਣ ਮੇਰੀ
ਹੱਥ ਕਾਹ ਤੋਂ ਲਾ ਰਹੇ ਪਾਗਲ ਹੋ ਤੁਸੀਂ?
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਆ ਤੂੰ
ਪਾਗਲ ਥੱਲੇ ਨਹੀਂ ਆਉਂਦੇ ਹਾਂ।
ਉਹ ਇਹਨੂੰ ਹੱਥ ਜੁੜਾ ਇਹਨੂੰ ਥੱਲੇ ਲਾ ਇਹਨੂੰ।
तो यार ऐसे रिकॉर्डिंग सारी हो रही है क्लियर तो करेंगे बोला क्या है मैंने
ਭਰਾ ਮੇਰੇ ਕਾਗਜ਼ ਵੇ ਮੈਂ ਲੇਟ ਹੁੰਦਿਆਂ ਗਾ ਇਹੋ ਜਿਹੇ ਕਰਕੇ ਇਹ ਉੱਥੇ ਇਹਦੇ- ਇਹਦਾ ਬੁੜਾ ਬੈਠਾ ਉੱਥੇ ਜਿਹਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
ਯਾਰ ਅਸੀਂ ਜਾਣਾ ਕਿਤੇ
ਉਹ ਬਾਈ ਜੀ ਵੀਰ ਬਣ ਕੇ ਖੜੇ ਖੜੇ ਉਤਰ ਜਾਓ ਮੈਂ 48 ਸਵਾਰੀਆਂ ਲੈ ਕੇ ਜਾਣੀਆਂ 48 ਸਵਾਰੀਆਂ ਪੂਰੀਆਂ ਕਰ ਦਿਓ ਮੇਰੀ ਬੱਸ 'ਚ ਮੈਂ ਚੱਲ ਜਾਣਾ।
ਉਹ ਥੱਲੇ ਉਤਰ ਜਾ ਯਾਰ ਤੂੰ।
ਤੁਸੀਂ ਪੁਲਿਸ ਬੁਲਾਈ ਹੈ ਨਾ ਮੈਂ ਬੈਠੀ ਹਾਂ।
ਓਏ ਬ- ਮੈਂ ਨੰਬਰ ਲੈ ਤੇਰਾ।
ਦੂਜੀਆਂ ਬੱਸਾਂ ਨਹੀਂ ਜਾ ਰਹੀਆਂ। ਤੁਸੀਂ ਤੂੰ ਤੜਾਕ ਮੈਨੂੰ ਬੋਲੇ ਹੋ ਥੋੜਾ ਘੱਟ ਵੱਧ ਨਹੀਂ ਬੋਲੇ। ਵੀਰ ਜੀ ਨੇ ਸਾਰੀ ਰਿਕਾਰਡਿੰਗ ਕੀਤੀ ਹੈ, ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ ਉਹ ਸਾਰੇ ਆ ਕੇ ਦੇਖਣਗੇ ਤੋ ਜੋ
ਹੁਣ ਤੂੰ ਉਹਨੂੰ ਵੀਰ ਕਹਿਣ ਡਈ ਆ। ਹੁਣੇ ਤੇਰਾ ਹੁਣੇ 10 ਮਿੰਟ ਪਹਿਲਾਂ ਮਿਸਬਿਹੇਵ ਕੀਤਾ।
ਕੋਈ ਸਾਰਾ ਹੀ ਪਤਾ ਚੱਲਦਾ।
ਤੇਰਾ ਤਾਂ ਆਪ ਦਾ ਨਹੀਂ ਪਤਾ।
ਮੈਂਟਲ ਹਸਪੀਟਲ ਕੰਮ ਕਰਦੀ ਹੈ ਕਿੱਥੇ ਕਰਦੀ ਹੈ
ਮੈਂ ਜਿੱਥੇ ਵੀ ਕਰਦੀ ਹਾਂ।
ਜਿੱਥੇ ਵੀ ਕਰਦੀ ਹੈ
ਤੁਹਾਨੂੰ ਤਾਂ ਕੋਈ ਮਤਲਬ ਨਹੀਂ ਪੁਲਿਸ ਆ ਰਹੀ ਹੈ ਸਾਰਾ ਦੇਖ ਲੇਗੀ ਮੈਂ ਨਹੀਂ
ਉਹ ਚੱਲ ਪਾਈ ਜਾਣਾ ਨਹੀਂ ਕਿਤੇ ਬੱਤੇ ਵੀ ਤੂੰ ਪੁਲਿਸ ਮਗਰ ਵਾਲੀ ਨਹੀਂ ਜਾਣਾ।
ਕੋਈ ਗੱਲ ਏਦਾਂ ਨਹੀਂ
ਬਾਈ ਜੀ ਖੜੇ ਖੜੇ ਉਤਰ ਜਾਓ ਵੀਰੇ ਮੇਰੀ ਰਿਕਵੈਸਟ ਆ ਬੱਸ ਤਾਂ ਚੱਲਣੀ ਮੈਂ 48 ਸਵਾਰੀਆਂ ਲੈ ਕੇ ਜਾਣੀਆਂ।
ਮੈਂ ਗੱਲ ਪੁੱਛ
52 ਸਵਾਰੀਆਂ ਕਰ ਸਕਦਾ।
ਨਹੀਂ ਹੁਣ ਤਾਂ ਹੋ ਗਈ ਹੈ ਮੈਂ ਆਪਣੀ ਬੇਇੱਜ਼ਤੀ ਕਰਾ ਕੇ ਥੋੜਾ ਉਤਰੂੰਗੀ
ਵਾਲਾ ਉਹ ਕਰਕੇ ਸਾਰਿਆਂ ਨੂੰ ਥੱਲੇ ਲਾ
ਕੋਈ ਗੱਲ ਨਹੀਂ
ਬਾਈ ਜੀ ਮੈਂ 52 ਸਵਾਰੀਆਂ ਲੈ ਜਾਣੀਆਂ ਉਹ ਵੀ ਪ੍ਰਧਾਨ ਮੰਤਰੀ ਨੇ ਕਿਹਾ ਵੀ ਚਾਰ ਜਾਂ ਪੰਜ ਤੁਸੀਂ ਵੱਧ ਲੈ ਸਕਦੇ ਆ ਇਸ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ।
ਮੈਂ ਥੋੜੀ ਕਹਿ ਰਹੀ ਹਾਂ ਕਿ ਚਲਦੀ ਬੱਸ ਤੋਂ ਤੋੜਤੀ ਬਈ ਜ਼ਿੰਮੇਵਾਰੀ ਉਹ ਇੱਕ ਵੱਖਰੀ ਗੱਲ ਹੈ ਸਰ
ਸਵਾਰੀਆਂ ਤੋਂ 53 ਰੁਪਏ ਵੀ ਥੱਲੇ ਲਾ ਦੇ ਤੂੰ ਉਤਰੋ ਭਾਈ ਮੈਂ ਟਿਕਟ ਨਹੀਂ ਲਿੱਤੀ ਲੈਣ।
ਆਪਾਂ ਨੰਬਰ ਲੈ ਲਿਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਐਦਾਂ ਨਹੀਂ ਹੱਥ ਹੁੰਦੇ ਆ ਲੈਣ ਦੋ ਪੁਲਿਸ ਨੂੰ ਮੈਂ ਵੀ ਦੇਖ ਲਾਂਗੀ ਨਾ ਇਹ ਤਾਂ ਬਹੁਤ ਜ਼ਿਆਦਾ ਓਵਰ
ਪੁਲਿਸ ਆ ਗਏ ਹਾਂ ਚੱਲ ਪੁਲਿਸ ਆਊ ਕੀ ਹੋਊਗਾ
ਕੀ ਕਰ ਲੂ?
ਉਹ ਸਾਰਿਆਂ ਨੇ ਕਰ ਲਏ ਫੋਨ ਹਾਂ ਕੀਤੇ ਆ ਸਾਰਿਆਂ ਨੇ ਕੀਤੇ ਫੋਨ ਕਰੀਏ।